ਇਹ ਸਾਰਾ ਰੱਖੋ ਆਖੇ ਜਿੱਦਾਂ ਆ ਤੇ ਕਾਰ ਦੀ ਸਪੀਡ ਇੱਥੇ ਜਿਹੜੀ ਆ ਉਹ 80 ਰਹੀ ਆ ਤੇ ਜਿਹੜਾ ਟੂ ਵੀਕਲ ਆ ਉਹਦੀ ਚੱਲ ਰਹੀ ਆ ਤੇ ਜਿੱਦਾਂ ਕੋ ਟ੍ਰੈਕਟਰ ਟਰਾਲੀ ਆ ਉਹਦੀ 30 ਤੋਂ 60 ਆਪਣੇ ਜਿਹੜੇ ਦੂਜੇ ਆ ਆਪਾਂ ਟਰੱਕ ਆ ਉਹਦਾ 60 ਆ ਜੀ ਜਿਹੜਾ ਕੋਈ ਓਵਰ ਜਾਂਦਾ ਆ ਉਹਦਾ ਜਿਹੜਾ ਇਹ ਆਟੋਮੈਟਿਕਲੀ ਜਿਹੜਾ ਆ ਉਹ ਇਹ ਜਿਹੜੀ ਆ ਗੱਲ ਲੱਗੀ ਓਵਰ ਵੀ ਵਾਲੀ ਇਹ ਕੈਚ ਕਰ ਲੈਂਦੀ ਇਹਦੇ ਉਹਦਾ ਚਲਾਨ ਹੁੰਦਾ ਜੀ ਇਹ ਕੋਈ ਕੁਝ ਨਹੀਂ ਹੋਇਆ ਇਹ ਸਾਰਾ ਪਹਿਲਾਂ ਤੇ ਪਹਿਲਾਂ ਚਾਲੂ ਆ ਜੀ ਤੇ ਬੈਟਰੀ ਖਰਾਬ ਹੋ ਗਈ ਸੀ ਹੁਣ ਇਹਨੂੰ ਘੱਟੋ ਘੱਟ ਰੋਇ ਇੱਕ ਹਫਤਾ ਹੋ ਗਿਆ ਚਾਲੂ ਕਿਤੇ ਨੂੰ ਡੇਲੀ ਜਿਹੜੇ ਚਲਾਣਦੇ ਆ 10 ਤੋਂ 15 ਚਲਾਣ ਅਸੀਂ ਡੇਲੀ ਓਵਰ ਸਪੀਡ ਦੇ ਕਰਦੇ ਆ ਇਹ ਵੱਖ-ਵੱਖ ਜਗ੍ਹਾ ਤੇ ਨਹੀਂ ਇੱਕ ਜਗ੍ਹਾ ਲਗਾਇਆ ਜਾਂਦਾ ਨਹੀਂ ਸਰ ਵੱਖ-ਵੱਖ ਜਗ੍ਹਾ ਤੇ ਲਗਾਈ ਜਾਂਦੇ ਕਿਉਂਕਿ ਅੱਜ ਇਸ ਰੋਡ ਤੇ ਕੱਲ ਨੂੰ ਟਾਡਾ ਰੋਡ ਤੇ ਜਾਂ ਆਪਾਂ ਚੰਡੀਗੜ੍ਹ ਰੋਡ ਤੇ ਜਿੱਥੇ-ਕਿਥੇ ਵੇਖਿਆ ਸਪੀਡ ਜਰੀਆ ਜਿੱਥੇ ਗੱਡੀਆਂ ਫੀਲ ਫੜਦੀਆਂ ਨੇ ਉੱਥੇ ਲਗਾਇਆ ਜਾਂਦਾ ਜੀ ਪਰ ਦੇਖੀ ਤਾਂ ਸਪੀਡ ਦਾ ਰਜਿਸਟਰ ਤੱਕ ਸਪੀਡ ਸਾਈਨ ਦੀ ਜਗ੍ਹਾ ਨਹੀਂ ਹੈਗੇ ਉਸ ਲਈ ਵੀ ਕੀ ਉਪਰਾਲਾ ਕੀਤਾ ਜਾ ਰਿਹਾ ਸਰ ਬਹੁਤ ਲਾਤੇ ਸਾਰੇ ਵੇਖੋ ਤੁਸੀਂ ਜੇ ਆਪਾਂ ਫਗੜਾ ਬੋਰਡ ਵੀ ਲੱਗੇ ਆ ਚੌਂਕ ਦੇ ਵਿੱਚ ਚੰਡੀਗੜ੍ਹ ਚੌਂ ਲੋਕਾਂ ਨੂੰ ਕੀ ਅਵੇਨੈਂਸ ਦੇਣਾ ਚਾਹੋਗੇ ਕਿ ਲੋਕੀ ਮੰਨਦੇ ਨਹੀਂ ਕਿ ਅਸੀਂ ਓਵਰ ਸਪੀਡ ਨਹੀਂ ਹੈਗੇ 85 ਮੀਂਗ ਕਿੱਡੀ ਯਾਰੀ 100 ਤੇ ਆ ਰਹੀ ਹੈ ਹਨ ਕਿ ਕਿਸ ਨੇ ਨੌਕੀ ਜਿੱਤ ਕੋਈ ਦਾ ਚਾਂ ਉਹ ਮੈਂ ਇਹੋ ਬੇਚ ਕਰੂੰਗਾ ਵੀ ਇਹ ਨਹੀਂ ਇੱਥੇ ਆਪਾਂ ਝੂਠ ਬੋਲ ਨਹੀਂ ਸਕਦੇ ਇਹ ਕਟੀ ਜਿਹੜੀ 400 ਮੀਟਰ ਤੋਂ ਜਿਹੜੀ ਮਸ਼ੀਨ ਇਹ ਕੈਚ ਕਰ ਲੈਂਦੀ ਹੈ ਉਹਦੇ ਵਿੱਚ ਗੱਡੀ ਦਾ ਨੰਬਰ ਸਪੀਡ ਸਭ ਕੁਝ ਬਿਚਾ ਜਾਂਦਾ ਜੀ ਇਹ ਝੂਠ ਨਹੀਂ ਬੋਲ ਸਕਦੇ ਵੀ ਆਪਾਂ ਕਿੰਨੇ ਦਾ ਜਿੰਨੀ ਸਪੀਡ ਹੋ ਗਈ ਇਹਨੇ ਕਹਿ ਰਹੀ ਉੱਪਰ ਕਰਨਾ ਜਿੱਥੋਂ ਓਵਰ ਸਪੀਡ ਹੈ ਸਾਰੇ ਇਹ ਹੁਣ ਡੇਲੀ ਲਗਾਈ ਜਾਏਗੀ ਅਲਗ-ਅਲਗ ਜੀ ਬਿਲਕੁਲ ਸਰ ਡੇਲੀ ਡੇਲੀ